ਕੀ ਹੈ ਗੱਲ ਸਭ ਤੋਂ ਪਹਿਲਾਂ ਮੈਂ ਸਪੈਕਟ ਕਰਦਾ ਵਹਿੰਗੁਰ ਦਿੱਤਾ ਕਾਲਕਾ ਸੋ ਅਜੇ ਤੀ ਸ੍ਰੀ ਅਕਾਲਕタル ਸਾਹਿਬ ਦੇ ਸਕਤਰੇ ਦੇ ਕੋਲ ਗਏ ਜਿੱਦੇ ਤੇ ਅਸੀਂ ਇੱਕ ਬੇਨਤੀ ਪੱਤਰ ਜਿਹੜਾ ਉਹ ਸਿੰਘ ਸਾਹਿਬ ਗੱਲ ਜੀ ਦੇ ਜੀ ਦੋਸ਼ੀ ਕਾਲਕਾ ਕਾਲ ਦੇ ਵਿਖੇ ਹਰ ਸਾਹਿਬਾਂ ਨੂੰ ਉਹਨਾਂ ਨੂੰ ਦਿੱਤਾ ਸੋ ਜਿਹੜੇ ਅੱਜ ਦੇ ਦੂਪੀ ਦੇ ਤਲਾਸ਼ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ ਉਹਨਾਂ ਨੂੰ ਅੱਜ ਇਹ ਪੱਤਰ ਬੇਨਤੀ ਪੱਤਰ ਜਿਹੜਾ ਦਿੱਤਾ ਹੈ ਉਹਦੇ ਚ ਅਸੀਂ ਇਹ ਬੇਨਤੀ ਕੀਤੀ ਆ ਕਿ ਲੰਗੇ ਵਰੇ ਤੋਂ ਦਾ 2 ਦਸੰਬਰ ਨੂੰ ਸ੍ਰੀ ਕਾਲ ਤਖਤ ਸਾਹਿਬ ਅਤੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਜਿਹੜੀ ਕਰੋੜਾਂ ਦਾ ਕਿਸੇ ਦੇ ਹੱਕ ਚ ਬੋਲੇ ਸੀ ਤੋ ਤੇ ਪੁਜਾਗੂਆਂ ਨੇ ਤੇ ਖੜ ਕੇ ਕਿਹਾ ਸੀ ਉਹ ਮਾਫੀ ਦੇ ਹੱਕ ਤੇ ਨਹੀਂ ਬੋਲਦੇ ਅਸੀਂ ਚੁੱਪ ਰਹੇ ਜਿਹਦੇ ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਝੰਮੂ ਮજરા ਅਤੇ ਬੀਬੀ ਜੀ ਗਿਰਕਰ ਜੋ ਸਾਫਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਆਗੂਆਂ ਨੇ ਤੇ ਫਸੀਲ ਦੇ ਸਾਹਮਣੇ ਖੜ ਕੇ ਕਿਹਾ ਸੀ ਕਿ ਅਸੀਂ ਸੌਦਾ ਸਾਹਿਬ ਦੀ ਮਾਫੀ ਦੇ ਹੱਕ ਤੇ ਬਿਲਕੁਲ ਤਾਇਦ ਨਹੀਂ ਕੀਤੀ ਜਦੋਂ ਅੱਤੇ ਬਾਰ-ਬਾਰ ਸਿੰਘ ਸਾਹਿਬਾਨਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਸਬੂਤ ਨੇ ਤੁਹਾਡੀਆਂ ਅਖਬਾਰਾਂ ਚ ਖਬਰਾਂ ਨੇ ਤਾ ਪ੍ਰੋਫੈਸਰ ਪ੍ਰੇਮ ਸਿੰਘ ਚੰਨੂ ਮਗਰਾ ਤਾਂ ਮੁੱਕਰੀ ਗਿਆ ਬਲਕਿ ਉਹ ਤਾਂ ਕਿਹਦੇ ਵੀ ਮੈਂ ਤਾਂ ਤਾਇਦ ਕੀਤੀ ਉਹ ਨਹੀਂ ਜੀ ਮੇਰਾ ਤਾਂ ਬਿਆਨ ਜਿਹੜਾ ਉਹ ਝੂਠਾ ਐਵੇਂ ਲਾ ਦਿੱਤਾ ਗਿਆ ਪਾਰਟੀ ਵੱਲੋਂ ਤੂੰ ਉਹ ਜਦੋਂ ਬਾਅਦ ਵਿੱਚ ਜਥੇਦਾਰ ਸਾਹਿਬ ਨੇ ਕਿਹਾ ਕਿ ਤੂੰ ਉਹਦੀ ਕੋਈ ਕੋਈ ਕਿਹਾ ਕਿ ਮੈਂ ਮੇਰਾ ਬਿਆਨ ਗਲਤ ਹੈ ਕੋਈ ਪੱਤਰਕਾਰ ਦੇ ਮਾਨੇ ਨਹੀਂ ਕੀਤਾ ਉਹਦਾ ਜਵਾਬ ਨਹੀਂ ਦੇ ਸਕਿਆ ਚਲੋ ਫਿਰ ਵੀ ਉਹ ਬਾਰ-ਬਾਰ ਸਿੰਘ ਸਾਹਿਬਾਂ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ ਹੈ ਇਹ ਤਖਤ ਦੇ ਅੱਗੇ ਹਾਜ਼ਰ ਨਾਜ਼ਰ ਨੇ ਗੁਰੂ ਸਾਹਿਬ ਮੇਰੀ ਪ੍ਰੀਤ ਦੇ ਮਾਲਕ ਇਹ ਸੰਗਤ ਦੇ ਸਾਹਮਣੇ ਖੜਕੇ ਕਹਿ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ ਤੇ ਆਪਾਂ ਦੇਖਿਆ ਕਿ ਤੇ ਦੁਬਾਰਾ ਸਭ ਬਾਰ-ਬਾਰ ਸਾਰੀ ਸੰਗਤ ਦੇ ਆਪਦੇ ਵਿੱਚ ਗਿਰਦੇ ਵਿੱਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ ਮੈਂ ਹੱਕ 'ਚ ਨਹੀਂ ਬੋਲਿਆ ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ ਪਰ ਉਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮੜੀ ਤੇ ਬੀਬੀ ਜਗੀਰ ਕੌਰ ਬੀਬੀ ਜ਼ਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਮੈਂ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ ਤੇ ਚੰਦੂ ਮજરા ਸਾਹਿਬ ਨੇ ਤਾਂ ਹੱਦਾਂ ਟੱਪ ਦੇ ਹੋਏ ਇੱਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ ਉਹ ਸਰਬ ਸੰਜੀ ਭਾਈਚਾਰਤਾ ਦਾ ਪ੍ਰਤੀਕ ਆ ਤੇ ਜਦੋਂ ਪੱਤਰਕਾਰ ਨੇ ਉਹ ਕੋਲ ਸਵਾਲ ਕੀਤਾ ਕਿ ਕੀ ਉਹ ਪੇਸ਼ੋਕੇ ਉੱਤੇ ਮਾਫੀ ਮੰਗ ਕੇ ਆਏ ਨੇ ਕਹਿੰਦਾ ਨਹੀਂ ਹੁਣ ਤਾਂ ਆਧੁਨਿਕ ਦੁਗ੍ਹਾ ਆ ਗਿਆ ਹੁਣ ਤਾਂ ਵੀਡੀਓ ਕਾਨਫਰੈਂਸ ਆਈ ਹੁਣ ਤਾਂ ਹੋਰ بڑے ਸਾਧਨ ਆ ਗਏ ਇੱਥੋਂ ਤੱਕ ਉਹ ਉਹਨਾਂ ਨੇ ਸਹੀ ਠਹਿਰਾਇਆ ਗੱਲੇ ਆ ਵੀ ਛੇਵੇਂ ਪਾਤਸ਼ਾਹ ਦੇ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਗੁਰੂ ਦੇ ਹਾਜ਼ਰ-ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ ਸਿੱਖ ਕੌਮ ਦੇ ਅੱਗੇ ਆ ਜਾਣੀਆਂ ਸੋ ਮੈਂ ਸਮਝਦਾ ਕਿ ਕਿਤਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ ਪੂਰੀ ਕੌਮ ਦੇ ਜਨਾਂ ਦੇ ਵਿੱਚ ਇੱਕ ਮੰਨ ਦੀ 6:00 ਵਜੇ ਕਿ ਉਹ ਕਿਹੋ ਜਿਹੀ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਤਖਤ ਦੇ ਅੱਗੇ ਖੜਕੇ ਵੀ ਝੂਠ ਬੋਲੀ ਜਾ ਰਹੇ ਨੇ ਇੰਨਾ ਝੂਠ ਕੀ ਸ੍ਰੀ ਆਮ ਤੁਸੀਂ ਮੁਕਰਗੇ ਦੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ ਸੋ ਅਸੀਂ ਅੱਜ ਯੂਥ ਅਕਾਲੀ ਦਲ ਵੱਲੋਂ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾ ਨੂੰ ਬੇਨਤੀ ਕਰਨ ਆਏ ਸੀ ਉਹ ਇੱਥੇ ਮੌਜੂਦ ਨਹੀਂ ਸਕਤਰੇਤ ਵੀ ਜਿਹੜਾ ਉਹ ਛੁੱਟੀ ਆ ਪਰ ਜਿਹੜੇ ਮੌਕੇ ਤੇ ਨਰਿੰਦਰ ਸਿੰਘ ਜੀ ਮੈਨੇਜਰ ਜਿਨ੍ਹਾਂ ਦੀ ਡਿਊਟੀ ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਜਾਂ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂ ਮજરા ਸਾਹਿਬ ਤੇ ਬੀਬੀ ਜ਼ਗੀਰ ਕੌਰ ਬਿਲਕੁਲ ਤਾਇੀਦ ਕਰ ਰਹੇ ਨੇ ਕਿ ਹਾਂ ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਆ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸਮੋਦਨ ਚੰਦੂ ਮજરા ਸਾਹਿਬ ਕਰ ਰਹੇ ਨੇ ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ 'ਚ ਇੱਥੇ ਸਖਤਰੇਤ ਦਿੱਤੀਆਂ ਨੇ ਕਿ ਸ੍ਰੀ ਕਾਲਪਤਖ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਦਿੱਤੀਆਂ ਜਾਣ ਤੇ ਸਿੱਖ ਸੰਗਤ ਬੇਨਤੀ ਕਰਦੀ ਆ ਪੂਰੀ ਕੌਮ ਬੇਨਤੀ ਕਰਦੀ ਆ ਕਿ ਇਹੋ ਜੇ ਆਗੂ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਖੜ ਕੇ ਝੂਠ ਬੋਲ ਗਏ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਬਿਲਕੁਲ ਸਾਫ ਸਬੂਤ ਪਏ ਨੇ ਸੋ ਇਹੋ ਜੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ ਕਿ ਕਿਹੋ ਜੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉਹ ਚੌਧਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਹੋ ਇੱਕ ਮਹੱਲੇ ਦੇ ਝੂਠੇ ਬੰਦੇ ਮੰਗ ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਬੱਜਰ ਗੁਨਾਹ ਕੀਤਾ ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਆ ਗੁੱਸਾ ਵੀ ਆ ਸੋ ਇਸ ਲਈ ਅਸੀਂ ਇੱਥੇ ਯੂਥ ਕਲਿੱਦਨ ਵੱਲੋਂ ਬੇਨਤੀ ਕਰਨ ਆਏ ਆ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜੁਰੂਰ ਜਿਹੜੀ ਆ ਬਣਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੋਂ ਕੋਈ ਵੀ ਬੰਦਾ ਇੱਥੇ ਖੜ ਕੇ ਸ਼੍ਰੀ ਕਾਲ ਤਕ ਸਾਹਮਣੇ ਝੂਠ ਨਾ ਬੋਲੇ ਦੂਸਰੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਜਿਹੜਾ ਬਾਗੀਸੁਰ ਲਾਪੇ ਜਾ ਰਹੇ ਨੇ ਉਹਨਾਂ ਨੇ ਮੈਂ ਕੋਈ ਪਲਾਨ ਤੋਂ ਇਨਕਾਰ ਕਰਤਾ ਕੀ ਕਹਿਣਾ ਚਾਹੁੰਦਾ ਦੇਖੋ ਸ਼੍ਰੀ ਕਾਲ ਤਕ ਸਾਹਿਬ ਦੀ ਜੋ ਵੀ ਇੱਥੇ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ ਸਾਰੀ ਸੇਵਾ ਪੂਰੀ ਕੀਤੀ ਗਈ ਹੈ ਸਾਰੀਆਂ ਗੱਲਾਂ ਇਨ ਬਿਨ ਮੰਨੀਆਂ ਲਈਆਂ ਨੇ ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ ਜ਼ਿੰਮੇਵਾਰ ਸਾਹਿਬਾਨ ਦੇ ਧਿਆਨ ਚ ਲਿਆਂਦੀ ਗਈ ਸੀ ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਜਰਬਰ ਲਾਏਗੇ ਨੇ ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਅਕਾਲੀ ਦਲ ਦੀ ਵਕ ਵਕ ਅਜਰਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਸੋ ਉਸ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ ਕੋਈ ਬਾਗੀ ਸੁਰਲਾਪਦਾ ਇਹ ਤਾਂ ਹੁਣ ਵਹਿਤਰ ਉਹ ਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ ਪਰ ਮੈਂ ਸਮਝਦਾ ਕੀ ਪੂਰੀ ਕੌਮ ਖਾਸ ਕਰਕੇ ਸ਼੍ਰੋਮਣੀ ਕਲਦਨ ਸ੍ਰੀ ਅਕਾਲ ਤਖਸਾਲ ਨੂੰ ਸਮਰਪਿਤ ਤਾਂ ਕਿ ਗੁਰੂ ਸਾਹਿਬ ਦੀ ਇੱਚ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ ਸ਼੍ਰੀ ਅਕਾਲ ਤਖਸਾਲ ਦੇ ਤਾਬੇ ਬੈਠ ਕੇ ਬਣਾਈ ਹੋਈ ਪਾਰਟੀ ਆ ਸੋ ਗੁਰੂ ਸਾਹਿਬ ਆਪ ਕਿਰਪਾ ਕਰਨ ਹੋਈਆਂ ਗਲਤੀਆਂ ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ ਕਿਉਂਕਿ ਸਾਰੀ ਖਿਮਾ ਜਾਂਚਨਾ ਵੀ ਕੀਤੀ ਗਈ ਆ ਭੁੱਲਾਂ ਵੀ ਬਖਸ਼ਾਈਆਂ ਲੀਆਂ ਨੇ ਝੋਲੀ ਅੱਡ ਕੇ ਮਾਫੀ ਮੰਗੀ ਗਈ ਆ ਬਣਦੀ ਸਜ਼ਾ ਵੀ ਪੂਰੀ ਕੀਤੀ ਗਈ ਆ ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਦਰ ਤੇ ਅਸੀਂ ਵੀ ਯੂਥ ਕਲੱਬ ਦੇ ਨਾਲ ਬਣੋ ਅੱਜ ਜਿਵੇਂ ਪਾਸਾ ਦੇ ਦਰ ਤੇ ਹੁਣ ਅਰਦਾਸ ਕਰਨ ਜਾਵਾਂਗੇ ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਿਰਪਾ ਕਰਨ ਸਰਬੱਤ ਦਾ ਭਲਾ ਕਰਨ ਤੇ ਅਕਾਲੀ ਦਰ ਨੂੰ ਚੜ੍ਹਦੀ ਕਲਾ ਬਖਸ਼ ਸਿੰਘ ਸਭਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ ਅਚਾਨਕ ਇਹ ਅੱਜ ਫਿਰ ਉਹ ਕੈਨਸਲ ਕਰ ਦਿੱਤੀ ਜਾਂਦੀ ਹੈ ਕਿਸ ਤਰ੍ਹਾਂ ਦਿੰਦੇ ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿਉਂ ਕੈਨਸਲ ਕਰ ਦਿੱਤੀ ਗਈ ਹੈ 28 ਵਾਲੀ ਕਿਉਂਕਿ ਇਹ ਤੁਹਾਡੇ ਹੁਣ ਮਨੁਮਾਦਮ ਰਾਈ ਹੁਣੇ ਪਤਾ ਲੱਗਿਆ ਮੈਂ ਝੂਠ ਨਹੀਂ ਬੋਲ ਰ ਸੱਦੀ ਗਈ ਸੀ ਉਹ ਵੀ ਅਸੀਂ ਮੀਡੀਆ ਰਾਈਂ ਦੇਖਿਆ ਕੈਨਸਲ ਜਾਂ ਅੱਗੇ ਪਾਈ ਗਈ ਹੈ ਇਹ ਵੀ ਜਨਾ ਤੁਸੀਂ ਮੈਨੂੰ ਦੱਸਿਆ ਮੈਂ ਇਹਦੇ ਬਾਰੇ ਨਹੀਂ ਪਤਾ ਠੀਕ ਹੈ ਧੰਨਵਾਦ ਜੀ ਧੰਨਵਾਦ ਜੀ ਸਾਰਿਆਂ ਨੂੰ ਮੇਰੀ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਜਰੂਰ ਜੜੀ ਸਾਡੀ ਗੱਲ ਨੂੰ ਆਵਾਜ਼ ਨੂੰ ਸਾਰੀ ਸੰਗਠਨ